ਅੰਮ੍ਰਿਤਸਰ ਅਟਾਰੀ ਵਾਹਗਾ ਬਾਰਡਰ ਤੇ ਅੱਜ ਇੱਕ ਮਹੱਤਵਪੂਰਨ ਵਿਕਾਸ ਦੇਖਣ ਨੂੰ ਮਿਲਿਆ, ਜਦੋਂ ਭਾਰਤ ਸਰਕਾਰ ਵੱਲੋਂ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇ ਆਦੇਸ਼ ਜਾਰੀ ਕੀਤੇ ਨੇ। ਰਿਹਾ ਹੋਣ ਵਾਲਿਆਂ ਵਿੱਚ ਪਾਕਿਸਤਾਨ ਦੇ ਪੰਜਾਬ ਰਾਜ ਦਾ ਰਹਿਣ ਵਾਲਾ ਮੁਹੰਮਦ ਇਕਬਾਲ ਵੀ ਸ਼ਾਮਲ ਹੈ, ਜੋ ਲਗਭਗ ਤੀਹ ਸਾਲਾਂ ਤੋਂ ਭਾਰਤੀ ਜੇਲ੍ਹਾਂ ਵਿੱਚ ਕੈਦ ਸੀ। ਮੁਹੰਮਦ ਇਕਬਾਲ ਨੂੰ ਅਠਾਰਾਂ ਸਾਲ ਦੀ ਉਮਰ ਵਿੱਚ ਐਨਡੀਪੀਐਸ ਐਕਟ ਦੇ ਤਹਿਤ ਦਸ ਕਿਲੋ ਹੈਰੋਇਨ ਸਮੇਤ ਗੁਰਦਾਸਪੁਰ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਅਦਾਲਤ ਨੇ ਉਸ ਨੂੰ ਤੀਹ ਸਾਲ ਕੈਦ ਦੀ ਸਜ਼ਾ ਸੁਣਾਈ ਸੀ। ਮੁਹੰਮਦ ਇਕਬਾਲ ਨੇ ਮੀਡੀਆ ਨਾਲ ਗੱਲਬਾਤ ਦੇ ਦੌਰਾਨ ਦੱਸਿਆ ਕਿ ਉਸ ਦੀ ਜ਼ਿੰਦਗੀ ਦੇ ਤੀਹ ਕੀਮਤੀ ਸਾਲ ਜੇਲ੍ਹ ਦੀਆਂ ਦੀਵਾਰਾਂ ਅੰਦਰ ਬਤੀਤ ਹੋ ਗਏ। ਉਹਦਾ ਕਹਿਣਾ ਹੈ ਕਿ ਉਹ ਲਾਲਚ ਵਿੱਚ ਫਸ ਗਿਆ ਸੀ, ਜਿਸ ਕਾਰਨ ਉਸ ਦੀ ਪੂਰੀ ਜ਼ਿੰਦਗੀ ਬਰਬਾਦ ਹੋ ਗਈ। ਉਸਨੇ ਕਿਹਾ ਕਿ ਉਹ ਗਲਤ ਰਸਤੇ ਤੇ ਜਾਣ ਵਾਲੇ ਨੌਜਵਾਨਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹੈ ਕਿ ਲਾਲਚ ਵਿੱਚ ਆ ਕੇ ਕਦੇ ਵੀ ਗਲਤ ਕੰਮ ਨਾ ਕਰੋ। ਇਕਬਾਲ ਨੇ ਭਾਰਤ ਸਰਕਾਰ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਅੱਜ ਦਾ ਦਿਨ ਮੇਰੇ ਲਈ ਈਦ ਵਰਗਾ ਹੈ। ਤੀਹ ਸਾਲ ਬਾਅਦ ਆਪਣੇ ਘਰ, ਆਪਣੇ ਦੇਸ਼ ਵਾਪਸ ਜਾਣ ਦੀ ਖੁਸ਼ੀ ਸ਼ਬਦਾਂ ਵਿੱਚ ਬਿਆਨ ਨਹੀਂ ਕੀਤੀ ਜਾ ਸਕਦੀ ਹੈ। ਉਸਨੇ ਦੱਸਿਆ ਕਿ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦੀ ਪਤਨੀ ਵੀ ਉਸ ਨੂੰ ਛੱਡ ਗਈ ਸੀ। ਗੁਰਦਾਸਪੁਰ ਜੇਲ੍ਹ ਤੋਂ ਬਾਅਦ ਉਸ ਨੂੰ ਰਾਜਸਥਾਨ ਜੇਲ੍ਹ ਭੇਜਿਆ ਗਿਆ, ਜਿੱਥੇ ਉਸਨੇ ਆਪਣੀ ਸਜ਼ਾ ਦਾ ਵੱਡਾ ਹਿੱਸਾ ਕੱਟਿਆ। ਇਕਬਾਲ ਨੇ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਕੈਦੀਆਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਉਹਨਾਂ ਨੂੰ ਮਨੁੱਖਤਾ ਨਾਤੇ ਰਿਹਾ ਕੀਤਾ ਜਾਵੇ। ਤੇ ਇਸੇ ਹੀ ਚੱਲਦੇ ਦੱਸ ਦਈਏ ਕਿ ਬਾਰਡਰ ਤੇ ਮਾਹੌਲ ਮਨੁੱਖਤਾ ਅਤੇ ਰਹਿਮਦਿਲੀ ਦੀ ਮਿਸਾਲ ਪੇਸ਼ ਕਰਦਾ ਨਜ਼ਰ ਆਇਆ। ਲੰਬੇ ਸਮੇਂ ਬਾਅਦ ਘਰ ਵਾਪਸੀ ਕਰਦੇ ਮੁਹੰਮਦ ਇਕਬਾਲ ਦੀਆਂ ਅੱਖਾਂ ਵਿੱਚ ਖੁਸ਼ੀ ਤੇ ਆਂਸੂ ਸਪਸ਼ਟ ਦਿਖਾਈ ਦੇ ਰਹੇ ਸਨ। ਉਸ ਤੋਂ ਬਾਅਦ ਦੱਸ ਦਈਏ ਕਿ ਹੁਣ ਉਸਨੇ ਕਿਹਾ ਕਿ ਅੱਜ ਦਾ ਦਿਨ ਮੇਰੇ ਲਈ ਈਦ ਵਰਗਾ ਹੈ। ਤਾਂ ਕੀ ਕੁਝ ਬਿਆਨ ਉਸਦੇ ਵੱਲੋਂ ਦਿੱਤੇ ਗਏ ਨੇ, ਉਹ ਤੁਸੀਂ ਸੁਣ ਸਕਦੇ ਹੋ।
मेरा नाम मोहम्मद इकबाल है सर।
ਕਿੱਥੋਂ ਦੇ ਰਹਿਣ ਵਾਲੇ?
पंजाब, पाकिस्तान।
ਅੱਜ ਇੱਥੇ ਕਿਸ ਤਰ੍ਹਾਂ ਫੜੇ ਗਏ?
एन डी पी एस में पकड़ा गया था।
ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
मेरे को तीस साल बाद जा रहा हूँ आज।
ਐਨਡੀਪੀਐਸ ਦੇ ਵਿੱਚ ਕੀ ਫੜਿਆ ਗਿਆ?
हेरोइन।
ਕਿਸ ਤਰ੍ਹਾਂ ਫੜਿਆ ਗਿਆ ਇਹ, ਕਿਸ ਤਰ੍ਹਾਂ ਲੈ ਕੇ ਆਏ ਸੀ?
हेरोइन पकड़े गए थे दस किलो मेरे से और अभी वो तीस साल बाद मैं जा रहा हूँ।
ਕਿਹੜੀ ਜੇ- ਕਿਹੜੀ ਜੇਲ੍ਹ 'ਚ ਸਜ਼ਾ ਕੱਟੀ?
मैं पंजाब और राजस्थान।
ਅੱਜ ਘਰ ਜਾ ਰਹੇ ਹੋ ਕਾਫੀ ਸਮੇਂ ਬਾਅਦ, ਕਿਸ ਤਰ੍ਹਾਂ?
अच्छा लग रहा है सर।
ਸ਼ਾਦੀਸ਼ੁਦਾ ਹੈ?
जी, शादीशुदा थे लेकिन वाइफ चला गई।
ਪਰਿਵਾਰ ਕੋ ਪਤਾ ਤੁਸੀਂ ਇੱਥੇ?
नहीं, कुछ पता नहीं आता, पता नहीं।
ਪਰਿਵਾਰ ਚ ਹੋਰ ਹੈ ਬੰਦੇ?
हाँ, वो तो सारे परिवार है।
ਜੁੰਮੇ ਦੇ ਦਿਨਾਂ 'ਚ ਤੁਹਾਨੂੰ ਸਰਕਾਰ ਵੱਲੋਂ ਛੱਡੇ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
अच्छा लग रहा है सर।
ਕੀ ਕਹਿਣਾ ਚਾਹੋਗੇ?
नया जी नया जीवन मिला है। हम तो शुक्रगुजार हैं कि चलो छोड़ रहे हैं, अभी तीस साल बाद तो छोड़ रहे हैं, कम से कम अभी जो लाइफ है वो अच्छी तरीके से जी
ਕਿਸ ਤਰ੍ਹਾਂ ਵਿਤਰਿਆ ਰਿਹਾ ਤੁਹਾਡਾ ਇਸ ਟਾਈਮ ਇੰਡੀਆ ਦੇ ਵਿੱਚ?
ठीक है सर, ऐसे तो वो नहीं।
ਕੀ ਕਹਿਣਾ ਚਾਹੋਗੇ ਦੋ ਉਹ ਲੋਕਾਂ ਨੂੰ ਜਿਹੜੇ ਗਲਤ ਕੰਮ ਕਰਦੇ?
मैं कहता हूँ कि सर, गलत काम तो नहीं करना चाहिए, गलत काम तो गलत होता है। बस अपनी मेहनत मजदूरी करके अपनी ज़िंदगी बसर करनी चाहिए। और बस एक दोनों ਸਰਕਾਰਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਉਸ ਬੰਦੇ ਸਜ਼ਾ ਪੂਰੀ ਕਰ ਲੈਂਦਾ ਹੈ, ਤਾਂ ਉਸ ਨੂੰ ਫੌਰੀ ਰਿਹਾ ਕਰ ਦੇਣਾ ਚਾਹੀਏ, क्योंकि सज़ा पूरी करने तो बाद कई कई साल तक डिटेंशन सेंटर में बंद रखा जाता है कि वो बहुत ज़्यादा जुल्म है। बस इतना मैं कहना चाहूँगा सरकारों को कि जो कैदी सज़ा पूरी करता है, कानून ने जो उसको छोड़ दिया तो आपको भी छोड़ देना चाहिए। कानून से बड़ी कोई चीज़ नहीं है सर।
ਬਸ ਕੇ ਕਿਹੜੇ ਪਿੱਛੇ ਪਿੰਡ ਦੇ ਤੇ ਕਿਸ ਤਰ੍ਹਾਂ ਫੜੇ ਗਏ?
ਮੇਰਾ ਨਾਂ ਮੈਂ ਜੀ ਲੱਖੋਕੀ ਪਿੰਡ ਦਾ, ਜ਼ਿਲ੍ਹਾ ਲਾਹੌਰ ਹੈ, ਥਾਣਾ ਕਾਹਨਾ ਹੈਗਾ। ਰਮਜ਼ਾਨ ਮੇਰਾ ਨਾਂ ਹੈ, ਪਿਓ ਦਾ ਨਾਂ ਇਸਮਾਈਲ ਹੈਗਾ। ਭਾਜੀ ਹੀਰੋਇਨ ਲੈ ਕੇ ਆਏ ਸਾਂ, ਹੀਰੋਇਨ ਚ ਫੜੇ ਗਏ ਇੱਥੇ।
ਕਿੰਨੀ ਹੀਰੋਇਨ ਆਏ ਸੀ, ਕਿੱਥੇ ਫੜੇ ਗਏ?
ਪੰਜ ਕਿਲੋ ਲੈ ਕੇ ਆਇਆ ਤੇ ਮੈਂ ਦਿੱਲੀ ਜਾ ਕੇ ਦੇਣੀ ਸੀ ਤੇ ਦਿੱਲੀ ਫੜੇ ਗਏ ਸਾਂ।
ਤੇ ਅੱਜ ਕਿੰਨੇ ਸਾਲਾਂ ਬਾਅਦ ਤੁਸੀਂ ਘਰ?
ਪੰਦਰਾਂ ਸਾਲਾਂ ਬਾਅਦ ਘਰ ਜਾ ਰਿਹਾ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲ ਗਲਤ ਕਰਿਓ ਜੀ। ਇਹਨਾਂ ਗੌਰਮੈਂਟਾਂ ਨੂੰ ਚਾਹੀਦਾ ਕਿ ਇਹ ਵੀ ਬੰਦੇ ਛੱਡਣ, ਉਹ ਵੀ ਛੱਡਣ, ਲੋਕ ਆਪੋ ਆਪਣੇ ਘਰ ਜਾਣ, ਖੁਸ਼ ਹੋ ਜਾਣ।
ਤੇ ਪੰਜ ਕਿਲੋ ਹੀਰੋਇਨ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ, ਕਿਸ ਤਰ੍ਹਾਂ ਲਾਲਚ ਵਿੱਚ ਫੜੇ ਗਏ, ਕਿਉਂ, ਕੀ ਹੋਇਆ?
ਲਾਲਚ ਜੀ, ਲਾਲਚ ਜਦੋਂ ਪੈਸੇ ਦਾ ਲਾਲਚ ਫਿਰ ਬੰਦੇ ਨੂੰ ਆ ਹੀ ਜਾਂਦਾ, ਲਾਲਚ ਦੇ ਵਿੱਚ ਬੰਦਾ ਫਸ ਹੀ ਜਾਂਦਾ।
ਤੇ ਹੁਣ ਤੋਬਾ ਕਰ ਲਈ ਹੈ?
ਬਿਲਕੁਲ ਇਨਸ਼ਾਅੱਲਾ ਜੀ, ਤੋਬਾ ਕੀਤੀ ਹੈ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੇ ਦੂਸਰੇ ਨੂੰ ਕਹਾਂਗੇ ਤੁਸੀਂ ਵੀ ਨਾ ਕਰੋ ਇਹੋ ਜਿਹਾ ਕੰਮ।
ਤੇ ਕਿਸ ਤਰ੍ਹਾਂ ਵਤੀਰਾ ਰਿਹਾ ਜੀ ਤੁਹਾਡਾ ਇਸ ਬੰਨੇ ਹਿੰਦੁਸਤਾਨ ਗੌਰਮੈਂਟ ਦੇ ਵਿੱਚ?
ਬਹੁਤ ਚੰਗੇ ਤਰੀਕੇ ਨਾਲ ਰਿਹਾ ਜੀ, ਮੈਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਇਹਨਾਂ, ਹਰ ਚੀਜ਼ ਤੋਂ ਬਚਾਉਂਦੇ ਸੀ, ਕਿਸੇ ਨਾਲ ਝਗੜਾ ਨਾ ਹੋਵੇ, ਕਿਸੇ ਨਾਲ ਕੋਈ ਗੱਲ ਨਾ ਹੋਵੇ, ਅੱਛੇ ਤਰੀਕੇ ਨਾਲ ਰੱਖਿਆ।
ਅੱਜ ਆਪਣੇ ਘਰ ਜਾ ਰਹੇ ਹੋ, ਕਿੰਨੀ ਖੁਸ਼ੀ?
ਬਹੁਤ ਈਦ ਤਰ੍ਹਾਂ ਖੁਸ਼ੀ ਹੋ ਰਹੀ ਹੈ, ਜਿਵੇਂ ਮੇਰੇ ਵਾਸਤੇ ਵੀ ਈਦ ਦਾ ਦਿਨ ਹੀ ਹੈਗਾ ਅੱਜ।
ਜੁੰਮੇ ਦੇ ਦਿਨ।
ਹਾਂਜੀ, ਬਿਲਕੁਲ ਮੇਰਾ ਈਦ ਦਾ ਦਿਨ ਹੀ ਹੈ ਮੇਰੇ ਵਾਸਤੇ।
ਸਰਕਾਰਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹੀ ਦਿਆਂਗਾ ਜੀ, ਉਹ ਵੀ ਬੰਦੇ ਛੱਡਣ, ਇਹ ਵੀ ਛੱਡਣ, ਲੋਕ ਆਪਣੇ ਆਪਣੇ ਘਰ ਖੁਸ਼ ਰਹਿਣ। ਜਿਵੇਂ ਮੈਂ ਜਾ ਰਿਹਾ ਆਪਣੇ ਘਰ ਖੁਸ਼, ਉਹ ਵੀ ਜਿਹੜੇ ਲੋਕ ਉੱਥੇ ਫੜੇ ਨੇ ਉਹ ਵੀ ਆਉਣ ਤੇ ਆਪਣੇ ਘਰ ਖੁਸ਼ੀਆਂ ਮਾਣਨ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਤੇ ਡਾਇਗਨੋਸ ਕਰਕੇ ਜਿਹੜੇ ਬੰਦੇ ਫੜੇ ਗਏ, ਕਿੱਥੋਂ ਆਏ ਤੇ ਕਿੰਨੀ ਸਜ਼ਾ ਕੱਟ ਕੇ ਜਾ ਰਹੇ?
ਮੇਰਾ ਨਾਮ ਅਰੁਣ ਮਾਲ ਹੈ, ਮੈਂ ਐਜ਼ ਏ ਪ੍ਰੋਟੋਕਾਲ ਅਫਸਰ ਅਟਾਰੀ ਬਾਰਡਰ ਤੇ ਪੋਸਟਡ ਹਾਂ। ਅ, ਭਾਰਤ ਸਰਕਾਰ ਵੱਲੋਂ ਅੱਜ ਤਿੰਨ ਸਿਵਲ ਪ੍ਰਿਜ਼ਨਰ ਜਿਹੜੇ ਕਿ ਪਾਕਿਸਤਾਨ ਦੇ ਰਹਿਣ ਵਾਲੇ ਆ, ਉਹ ਆਪਣੀ ਆਪਣੀ ਇੰਡੀਆ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਨੂੰ ਅੱਜ ਮੁਤਲਕਾ ਜਿਹੜੀ ਆ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਬਾਰਡਰ ਤੇ, ਅਟਾਰੀ ਬਾਰਡਰ ਤੇ ਪਹੁੰਚ ਚੁੱਕੇ। ਇਹਨਾਂ ਦੇ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕ ਰੇਂਜ ਦੇ ਹਵਾਲੇ ਕੀਤਾ ਜਾ ਰਿਹਾ। ਅ, ਜਿਨ੍ਹਾਂ ਵਿੱਚੋਂ ਜਿਹੜਾ ਮੁਹੰਮਦ ਰਮਜ਼ਾਨ ਆ, ਇਹਨੇ ਦੋ ਹਜ਼ਾਰ ਦਸ ਵਿੱਚ ਜੰਮੂ ਸਾਈਡ ਤੋਂ ਇਲੀਗਲ ਕ੍ਰਾਸ ਕੀਤਾ ਸੀਗਾ, ਜਿਹੜਾ ਕਿ ਅਹ, ਜਿਹਨੂੰ ਤਿਹਾੜ ਜੇਲ੍ਹ ਵਿੱਚ ਦਿੱਲੀ ਰੱਖਿਆ ਗਿਆ, ਜਿਹਦੀ ਅਹ, ਜਿਹਨੂੰ ਅਪਰੋਕਸੀਮੇਟ ਸਾਢੇ ਤੇਰਾਂ ਸਾਲ ਦੀ ਸਜ਼ਾ ਹੋਈ। ਇਸੇ ਤਰ੍ਹਾਂ ਮੁਹੰਮਦ ਇਕਬਾਲ, ਜਿਹੜਾ ਉੱਨੀ ਸੌ ਪਚਾਨਵੇਂ ਵਿੱਚ ਗੁਰਦਾਸਪੁਰ ਤੋਂ ਇਹਨੇ ਇਲੀਗਲ ਕ੍ਰਾਸ ਕੀਤਾ ਸੀ, ਇਹਨੂੰ ਅਠਾਈ ਤੋਂ ਤੀਹ ਸਾਲ ਦੀ ਸਜ਼ਾ ਅਹ, ਕੀਤੀ ਗਈ। ਇਸ ਤੋਂ ਇਲਾਵਾ ਅਸਗਰ ਅਲੀ, ਅਹ, ਦੋ ਹਜ਼ਾਰ ਦਸ ਵਿੱਚ ਇਹਨੇ ਇਲੀਗਲ ਕ੍ਰਾਸ ਕੀਤਾ ਸੀ ਪਾਕਿਸਤਾਨ ਤੋਂ ਭਾਰਤ ਵਿੱਚ, ਅਪਰੋਕਸੀਮੇਟ ਦਸ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਸਾਰੀਆਂ ਸਟੇਟਸ ਦੀ ਪੁਲਿਸ ਜਿਹੜੀ ਆ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਹਨਾਂ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰ ਦੇ ਹਵਾਲੇ ਕੀਤੇ ਜਾ ਰਹੇ।
ਟੋਟਲ ਕਿੰਨੇ ਕੈਦੀ?
ਟੋਟਲ ਤਿੰਨ ਕੈਦੀ ਹੈ ਜੀ, ਜਿਨ੍ਹਾਂ ਵਿੱਚੋਂ ਅਹ, ਦੋ ਜਿਹੜੇ ਆ ਅਹ, ਰਾਜਸਥਾਨ ਤੋਂ ਤੇ ਇੱਕ ਦਿੱਲੀ ਪੁਲਿਸ ਜਿਹੜੀ ਆ ਇਹਨਾਂ ਨੂੰ ਲੈ ਕੇ ਪਹੁੰਚੀ।